ਪਾਣੀ ਆਕਾਸ਼ ਤੋਂ ਆਵੇ ਤਾਂ?
ਪਾਣੀ
ਆਕਾਸ਼ ਤੋਂ ਆਵੇ ਤਾਂ?
ਆਕਾਸ਼ ਤੋਂ ਆਵੇ ਤਾਂ ਬਾਰਿਸ਼, ਬਰਸਾਤ।
ਪਾਣੀ ਆਕਾਸ਼ ਵੱਲ ਨੂੰ ਜਾਵੇ ਤਾਂ?
ਪਾਣੀ
ਆਕਾਸ਼ ਵੱਲ ਨੂੰ ਜਾਵੇ ਤਾਂ?
ਪਾਣੀ ਆਕਾਸ਼ ਵੱਲ ਨੂੰ ਜਾਵੇ ਤਾਂ ਭਾਪ।
ਪਾਣੀ ਜੰਮ ਕੇ ਡਿੱਗੇ ਤਾਂ?
ਹੈ?
ਪਾਣੀ ਜੰਮ ਕੇ ਡਿੱਗੇ ਤਾਂ?
ਪਾਣੀ ਜੰਮ ਕੇ ਡਿੱਗੇ ਤਾਂ? ਪਾਣੀ ਜੰਮ ਕੇ ਡਿੱਗੇ ਤਾਂ ਗੜੇ।
ਹਾਂ। ਤੇ ਪਾਣੀ ਡਿੱਗ ਕੇ ਜੰਮ ਜੇ?
ਹੈਂ?
ਪਾਣੀ ਡਿੱਗ ਕੇ ਜੰਮ ਜੇ।
ਪਾਣੀ ਡਿੱਗ ਕੇ ਜੰਮ ਜੇ। ਬਰਫ਼।
ਪਾਣੀ ਫੁੱਲ ਉੱਪਰ ਹੋਵੇ ਤਾਂ?
ਪਾਣੀ
ਫੁੱਲ ਉੱਪਰ ਹੋਵੇ ਤਾਂ?
ਪਾਣੀ ਫੁੱਲ ਦੇ ਉੱਤੇ ਹੋਵੇ ਤਾਂ? ਉਹ ਫੁੱਲ ਦੇ ਉੱਤੇ ਹੋਵੇ ਤਾਂ ਬੂੰਦ।
ਪਾਣੀ ਫੁੱਲ ਵਿੱਚੋਂ ਨਿਕਲੇ ਤਾਂ?
ਪਾਣੀ ਫੁੱਲ ਦੇ ਵਿੱਚੋਂ ਨਿਕਲੇ ਤਾਂ ਫੁੱਲ ਦੀ ਹੁੰਦੀ ਖੁਸ਼ਬੂ, ਫਿਰ ਉਹ ਬਣੂਗਾ ਜੀ ਅਤਰ।
ਬਿਲਕੁਲ। ਪਾਣੀ ਇੱਕ ਜਗ੍ਹਾ ਤੇ ਇਕੱਠਾ ਹੋ ਜਾਵੇ?
ਅਤਰ ਹੁੰਦਾ, ਇਤਰ ਹੁੰਦਾ, ਕੁਝ ਲੋਕ ਇਤਰ ਵੀ ਕਹਿੰਦੇ ਨੇ।
ਅਤਰ।
ਅਤਰ ਵੀ ਕਹਿੰਦੇ, ਇਤਰ ਵੀ ਕਹਿੰਦੇ ਨੇ, ਖੈਰ।
ਪਾਣੀ ਇੱਕ ਜਗ੍ਹਾ ਤੇ ਇਕੱਠਾ ਹੋ ਜਾਵੇ?
ਇੱਕ ਜਗ੍ਹਾ ਇਕੱਠਾ ਹੋ ਜਾਵੇ ਤਾਂ ਦੇਖੋ ਜੀ, ਝੀਲ ਵੀ ਬਣ ਸਕਦਾ ਹੈ ਤੇ ਉਹਨੂੰ ਆਪਾਂ ਮਤਲਬ
ਟੋਭਾ ਵੀ ਬਣਾ ਸਕਦੇ ਹਾਂ।
ਨਹੀਂ, ਝੀਲ ਵੀ ਹੋ ਸਕਦਾ ਹੈ ਤੇ ਆਹ ਗੰਦਗੀ ਵੀ ਹੋ ਸਕਦੀ ਹੈ, ਮਤਲਬ ਉਹ ਕੀ ਕਹਿੰਦੇ ਨੇ, ਚਿੱਕੜ ਜਿਹਾ।
ਟੋਭਾ ਵੀ ਤਾਂ ਹੋ ਸਕਦਾ।
ਟੋਭਾ ਵੀ ਹੋ ਸਕਦਾ ਹੈ।
ਪਿੰਡਾਂ 'ਚ ਆਪਾਂ ਟੋਭੇ ਹੀ ਕਹਿੰਦੇ ਨਾਰਮਲ ਆ।
ਹਾਂ, ਟੋਭਾ। ਵੈਸੇ ਝੀਲ ਹੁੰਦਾ ਹੈ।
ਹਾਂ, ਵੈਸੇ ਚਲੋ ਝੀਲ ਲਾ ਲੈਂਦੇ ਹਾਂ।
ਹਾਂ।
ਚਲੋ ਨੈਕਸਟ, ਪਾਣੀ ਵਹਿਣ ਲੱਗ ਜਾਵੇ ਤਾਂ?
ਪਾਣੀ ਵਹਿਣ ਲੱਗ ਜਾਵੇ ਤਾਂ ਨਦੀ, ਨਹਿਰ, ਸਮੁੰਦਰ।
ਪਾਣੀ ਨਦੀ ਠੀਕ ਆ। ਉਹ ਤਾਂ ਬੜਾ ਹੋ ਗਿਆ, ਇੰਨਾ ਵੱਡਾ ਵੀ ਨਹੀਂ ਜਾਣਾ।
ਬਹੁਤ ਵੱਡਾ ਹੋ ਗਿਆ। ਅੱਛਾ।
ਪਾਣੀ ਸੀਮਾ ਵਿੱਚ ਰਹੇ ਤਾਂ?
ਹੈ, ਸੀਮਾ 'ਚ?
ਸੀਮਾ ਵਿੱਚ, ਇੱਕ ਦਾਇਰੇ ਵਿੱਚ।
ਅੱਛਾ, ਪਾਣੀ ਦਾਇਰੇ 'ਚ ਰਹੇ ਤਾਂ ਫਿਰ ਤਾਂ ਜ਼ਿੰਦਗੀ, ਜੀਵਨ।
ਪਾਣੀ ਸੀਮਾ ਤੋੜ ਦੇਵੇ ਤਾਂ?
ਫਿਰ ਤਾਂ ਬਈ ਪਰਲੋ, ਤਬਾਹੀ।
ਬਹੁਤ ਸਾਰੇ ਨਾਮ ਹੋ ਸਕਦੇ ਨੇ।
ਹਾਂ, ਪਰਲੋ ਆ ਜਾਏਗੀ, ਤਬਾਹੀ ਆ ਜਾਏਗੀ।
ਓਕੇ।
ਮਤਲਬ ਜ਼ਿੰਦਗੀ ਖਤਮ, ਉਹ ਵੀ ਕਹਿੰਦੇ। ਹਾਂ, ਹਾਂਜੀ।
ਪਾਣੀ ਅੱਖਾਂ ਵਿੱਚੋਂ ਵਹੇ ਤਾਂ?
ਪਾਣੀ
ਅੱਖਾਂ ਵਿੱਚੋਂ ਵਹੇ ਤਾਂ?
ਪਾਣੀ ਅੱਖਾਂ ਵਿੱਚ ਵਹੇ ਤਾਂ ਹੰਝੂ।
ਤੇ ਪਾਣੀ ਸਰੀਰ ਵਿੱਚੋਂ ਨਿਕਲੇ ਤਾਂ?
ਪਾਣੀ ਸਰੀਰ ਵਿੱਚੋਂ ਨਿਕਲੇ ਤਾਂ ਜਿਹੜੇ ਮਿਹਨਤ ਕਰਦੇ ਉਹਨਾਂ ਨੂੰ ਪਤਾ ਹੀ ਹੈ, ਪਸੀਨਾ।
ਪਸੀਨਾ, ਮਿਹਨਤ, ਪਸੀਨਾ।
ਹਾਂ, ਹੋਰ ਕੁਝ?
ਬਸ ਜੀ।
ਤੁਸੀਂ ਤਾਂ ਅੱਜ ਪਾਣੀ ਦੇ ਪਿੱਛੇ ਪੈ ਗਏ ਹੈ, ਪਾਣੀ ਦੇ ਉੱਤੇ ਇੰਨੀ ਸਾਰੀ ਗੱਲਾਂ।
ਆਹ ਇੱਕ ਥੀਮ ਬਣਾਈ ਸੀਗੀ ਪਾਣੀ ਵਾਲੀ। ਮੋਸਟਲੀ ਪਾਣੀ ਆਪਣੀ ਲਾਈਫ ਦਾ ਇੱਕ ਬਹੁਤ ਹੀ ਅਹਿਮ ਪਾਰਟ ਆ, ਜਿਹਦੇ ਬਿਨਾਂ ਆਪਾਂ ਬਿਲਕੁਲ ਨਹੀਂ ਸਾਰ ਸਕਦੇ।
ਬਹੁਤ ਇੰਪੋਰਟੈਂਟ ਪਾਰਟ ਹੈ, ਬਿਲਕੁਲ।
ਸੋ ਇੱਕ ਪਾਸੋਂ ਸਾਡਾ ਮੈਸੇਜ ਵੀ ਹੈ ਕਿ ਪਾਣੀ ਨੂੰ ਪਲੀਜ਼ ਜਿੰਨਾ ਸੇਵ ਕਰ ਸਕਦੇ ਹੋਗੇ ਕਰੋ।
ਜਿੰਨਾ ਬਚਾ ਸਕਦੇ ਹੋ ਭਾਈ ਬਚਾਓ, ਜਲ ਹੀ ਜੀਵਨ ਹੈ।
ਵੇਸਟ ਬਿਲਕੁਲ ਨਾ ਕਰੋ।
ਇਸ ਕਰਕੇ ਪਾਣੀ ਦੀ ਵੇਸਟੇਜ ਬਿਲਕੁਲ ਨਾ ਕਰੋ। ਜਿਹੜਾ ਬਰਸਾਤ ਦਾ ਪਾਣੀ ਆਂਦਾ, ਇਹਨੂੰ ਵੀ ਸੰਭਾਲਣ ਦੀ ਕੋਸ਼ਿਸ਼ ਕਰੋ।
ਜੀ।
ਵੈਸੇ ਸਰਕਾਰਾਂ ਨੂੰ ਚਾਹੀਦਾ ਹੈ, ਸਰਕਾਰਾਂ ਦਾ ਕੰਮ ਹੈ ਇਹ ਕਿ ਜਿਹੜਾ ਬਰਸਾਤ ਦਾ ਪਾਣੀ ਉਹਨਾਂ ਨੂੰ ਸੰਭਾਲਿਆ ਜਾਵੇ, ਪਰ ਨਹੀਂ ਸੰਭਾਲਦੀ। ਚਲੋ ਕੋਈ ਗੱਲ ਨਹੀਂ ਭਾਈ, ਆਪਾਂ ਤਾਂ ਸੰਭਾਲ ਸਕਦੇ ਹਾਂ।
ਚਲੋ ਮਤਲਬ ਕਿ ਆਪਾਂ ਇਹ ਇੱਕ ਵੀਡੀਓ ਰਾਹੀਂ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ ਕਿ ਅਗਰ ਪਾਣੀ ਸੀਮਾ ਵਿੱਚ ਰਹਿੰਦਾ ਤਾਂ ਕੀ ਹੁੰਦਾ, ਅਗਰ ਸੀਮਾ ਤੋਂ ਬਾਹਰ ਹੋ ਜਾਏ ਤਾਂ ਕੀ ਕੁਝ ਹੋ ਸਕਦਾ ਵਾ।
ਦੇਖੋ ਜੀ, ਉਹ ਵੀ ਰਾਜ ਹੈਗੇ ਨੇ ਜਿੱਥੇ ਪਾਣੀ ਨਹੀਂ ਹੈ, ਉਹਨਾਂ ਨੂੰ ਪੁੱਛ ਕੇ ਦੇਖੋ, ਤੇ ਉਹ ਵੀ ਜਗ੍ਹਾ ਹੈਗੀ ਹੈ ਜਿੱਥੇ ਪਾਣੀ ਪਾਣੀ ਆ ਜਾਂਦਾ, ਉਹਨਾਂ ਨੂੰ ਸੋਚੋ ਕਿ ਜਿਵੇਂ ਪਿਛਲੇ ਸਾਲ ਤਬਾਹੀ ਹੋਈ ਸੀ ਪਾਣੀ ਕਰਕੇ, ਹਨਾ ਜੀ, ਤੇ ਕਿੰਨਾ ਬੁਰਾ ਹਾਲ ਹੋ ਗਿਆ ਸੀ।
ਅਗਰ ਪਾਣੀ ਜੀਵਨ ਲੈ ਸਕਦਾ ਤਾਂ ਪਾਣੀ ਜੀਵਨ ਦੇ ਵੀ ਸਕਦਾ।
ਤੁਸੀਂ ਰਾਜਸਥਾਨ ਵਾਲੇ ਪਾਸੇ ਚਲੇ ਜਾਓ, ਹੁਣ ਤਾਂ ਸ਼ਾਇਦ ਚੇਂਜ ਹੋ ਗਿਆ, ਪਰ ਪਹਿਲੇ ਆਪਾਂ ਦੇਖਦੇ ਸੀ ਬੀਬੀਆਂ ਚਾਰ ਚਾਰ ਪੰਜ ਪੰਜ ਘੜੇ ਐ ਸਰ ਤੇ ਰੱਖ ਕੇ ਦੂਰੋਂ ਦੂਰੋਂ ਪਾਣੀ ਲੈ ਕੇ ਆਉਂਦੇ ਸੀ।
ਕਿਤੇ ਕਿਤੇ ਤਾਂ ਅੱਜ ਵੀ ਸੇਮ ਇਹੀ ਚੱਲ ਰਿਹਾ ਹੈਗਾ।
ਸੋ ਇਸ ਲਈ ਪਾਣੀ ਨੂੰ ਪਲੀਜ਼ ਬਚਾਓ, ਵੇਸਟ ਨਾ ਕਰੋ।
ਪੰਜਾਬ ਦੇ ਵਿੱਚ ਵੀ ਇਹ ਹਾਲਾਤ ਦੇਖਣ ਨੂੰ ਮਿਲਣ ਵਾਲੇ ਨੇ ਬਹੁਤ ਜਲਦੀ। ਆਪਾਂ ਕਈ ਜਗ੍ਹਾ ਦੀ ਵੀਡੀਓ ਦੇਖ ਰਹੇ ਹਾਂ ਜਿੱਥੇ ਪਤਾ ਲੱਗ ਰਿਹਾ ਕਿ ਪਾਣੀ ਉੱਥੋਂ ਖਤਮ ਹੋ ਚੁੱਕਿਆ ਜਾਂ ਫਿਰ ਬਹੁਤ ਜ਼ਿਆਦਾ ਡੂੰਘਾ ਹੋ ਚੁੱਕਿਆ ਹੈ।
ਬਿਲਕੁਲ।
ਹਨਾ? ਸੋ ਬੇਨਤੀ ਹੈ ਭਾਈ, ਪਾਣੀ ਸੰਭਾਲੋ, ਜਲ ਹੀ ਜੀਵਨ ਹੈ।
ਹੈ।